ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਸਾਹਮਣੇ ਪੁਲਿਸ ਦੀ ਬੱਸ ਖੜੀ ਹੈ, ਗੱਡੀ ਖੜੀ ਹੈ, ਪੁਲਿਸ ਮੁਲਾਜ਼ਮ ਬੈਠੇ ਨੇ, CID ਵਾਲੇ ਮੁਲਾਜ਼ਮ ਬੈਠੇ ਨੇ। ਕਾਰਨ ਕੀ ਹੈ, ਖੇਤਾਂ ਦੇ ਵਿੱਚ ਕੀ ਗੱਲ ਹੋਈ ਹੈਗੀ? ਤੇ ਇਧਰਲੇ ਪਾਸੇ ਵੀ ਦੇਖ ਲਓ ਜੀ, ਦੇਖ ਸਕਦੇ ਹੋ ਵੀ ਮੋਟਰਸਾਈਕਲ ਖੜੇ ਨੇ। ਗੱਲ ਕੀ ਹੈ ਪੂਰੀ, ਉਹ ਵਿਖਾਉਣੇ ਆ ਤੁਹਾਨੂੰ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਕੀ ਗੱਲ ਹੈਗੀ ਪੂਰੀ, ਇੱਥੇ ਜਾ ਰਹੇ ਸੀ ਅਸੀਂ ਰਸਤੇ 'ਚੋਂ, ਦੇਖਦੇ ਹਾਂ ਵੀ ਗੱਲ ਕੀ ਹੈ ਪੂਰੀ। ਇੱਥੇ ਹੁਣ ਕੋਲੇ ਜਾ ਕੇ ਹੀ ਪਤਾ ਲੱਗੂਗਾ। ਲੈ, ਇਹ ਤਾਂ ਧਰਨਾ ਲਾ ਰੱਖਿਆ ਬਈ ਖੇਤਾਂ 'ਚ। ਹੈਂ? ਇਹ ਤਾਂ ਖੇਤਾਂ 'ਚ ਧਰਨਾ ਲਾਈ ਬੈਠੇ ਨੇ ਭਾਈ। ਦੇਖਦੇ ਆ ਵੀ ਕੌਣ ਜਥੇਬੰਦੀ ਆ ਕਿ ਕੌਣ ਨੇ, ਕਿ ਕਿਸਾਨ ਨੇ ਕਿ ਕੌਣ ਨੇ। ਦੇਖਦੇ ਆ ਕੋਲੇ ਜਾ ਕੇ ਵੀ ਕੀ ਗੱਲਬਾਤ ਹੈ ਪੂਰੀ। ਆਹ ਦੇਖ ਲਓ ਜੀ, ਇਹ ਤਾਂ ਖੇਤਾਂ 'ਚ ਧਰਨਾ ਲਾਉਣ ਦਾ ਕੀ ਕਾਰਨ ਹੈ ਜੀ? ਕੋਈ ਸਮਝ ਨਹੀਂ ਆਉਂਦੀ, ਕੋਈ ਸੜਕ ਨਹੀਂ ਹੈਗੀ ਵੀ ਉਰੇ ਧਰਨਾ ਕਿਉਂ ਲਾ ਰੱਖਿਆ ਹੈਗਾ। ਵੀ ਗੱਲਬਾਤ ਕਰ ਦਿਆਂਗੇ, ਦੇਖ ਸਕਦੇ ਆ ਵੀ ਆਹ ਦੇਖ ਸਕਦੇ ਹੋ ਜੀ।
ਇਕੱਠ ਵੱਡਾ ਕਰਨਾ ਪਊਗਾ।
ਖੇਤਾਂ ਦੇ ਵਿੱਚ ਧਰਨਾ ਲਾਇਆ ਹੋਇਆ, ਤੁਸੀਂ ਹਿਸਾਬ ਲਾ ਲਓ।
ਭਾਈ ਕੀ ਕਰੋਗੇ?
ਯੂਨੀਅਨ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਲੈ,
ਇਹ ਬਾਈ ਅਸੀਂ ਕੁਝ ਨਹੀਂ ਕਰ ਸਕਦੇ।
ਆਪਾਂ ਦੇਖਦੇ ਹਾਂ ਵੀ ਰਾਹਾਂ 'ਚ ਧਰਨਾ ਦੇਖਿਆ ਹੈ, ਖੇਤਾਂ 'ਚ ਧਰਨਾ ਲਾਉਣ ਦਾ। ਤੇ ਇੱਧਰ ਜੇ ਕਹਿ ਦਈਏ ਪੁਲਿਸ ਵੱਡੀ ਪੱਧਰ ਤੇ ਖੜੀ ਹੈ ਅੱਗੇ। ਦੇਖ ਸਕਦੇ ਹੋ ਤਸਵੀਰਾਂ ਜੀ, ਜਿਹੜਾ ਵੱਡਾ ਚੱਕਰ ਹੈ ਉਰੇ ਉਹ ਪੈ ਰਿਹਾ ਹੈਗਾ ਕਈ ਦਿਨਾਂ ਦਾ, ਕਈ ਦਿਨਾਂ ਦਾ ਕੀ 2 ਸਾਲ ਹੋ ਗਏ, ਲਗਭਗ 2 ਸਾਲ ਹੋ ਗਏ। ਇਹ ਤਾਂ ਉਹੀ ਖੂਹ ਬਣਾ ਰੱਖਿਆ ਹੈ ਨਾ, ਇਹਦੇ ਉੱਤੇ ਵੀ ਯਾਰ ਜਾਲ ਚਾਹੀਦਾ। ਇਹ ਤਾਂ ਕੋਈ ਖਾਧੀ ਪੀਤੀ ਜੱਤ ਨੱਕਾ ਲਾਉਣਾ ਆ ਜੇ, ਊਂ ਡਿੱਗ ਜੂ ਵਿੱਚ ਕੋਈ। ਆ ਖਤਰੇ ਵਾਲਾ ਕੰਮ ਹੈ।
ਆ ਕਿਸੇ ਦੇ ਵਾਹਣ ਚੋਂ ਪਾਣੀ ਨਾ ਵਾਪਸ ਆ ਰਿਹਾ, ਉਹ ਦੇਖੋ।
ਅੱਛਾ, ਵਾਹਣ ਚੋਂ ਪਾਣੀ ਵਾਪਸ ਆ ਰਿਹਾ ਹੈ। ਅੱਛਾ, ਆਹ ਫੜ ਲਓ ਇੱਕ।
ਇਹ ਪਹਿਲਾਂ ਇੱਥੋਂ ਟੁੱਟਿਆ ਸੀ, ਉੱਤੇ ਸਾਰਾ ਲੱਗਿਆ।
ਅੱਛਾ, ਇੱਥੋਂ ਟੁੱਟਿਆ ਪਹਿਲਾਂ। ਇਹਦਾ ਯਾਨੀ ਕਿ ਟੁੱਟਦਾ ਹੀ ਰਿਹਾ ਜਦੋਂ ਦਾ ਬਣਿਆ ਹੈ।
ਖੁਸ਼ੀ ਨਾਲ ਲੋਕਾਂ ਨੇ ਲੱਡੂ ਵੰਡੇ, ਉਹਨਾਂ ਦਾ ਉਹਦਾ ਮੁੱਲ ਵੀ ਨਹੀਂ ਮੁੜਿਆ ਨਾ।
ਲੱਡੂ ਵੀ ਵੰਡਤੇ ਤੇ।
ਲੱਡੂ ਵੰਡਤੇ ਸੀ। ਹਰਪਾਲ ਸਿੰਘ ਚੀਮਾ ਜੀ ਦਾ ਧੰਨਵਾਦ ਵੀ ਕੀਤਾ, ਸਾਰੇ ਪਿੰਡ ਨੇ ਇਕੱਠੇ ਹੋ ਕੇ ਅਰਦਾਸ ਬੇਨਤੀ ਕਰਵਾਈ, ਪਰ ਇੱਕ ਦਿਨ ਵੀ ਪਾਣੀ ਨਹੀਂ ਚੱਲਿਆ, ਨਾਲ ਦੀ ਨਾਲ ਹੀ ਇਸ ਥਾਂ ਤੋਂ ਬੈਠ
ਅੱਛਾ, ਦੇਖ ਸਕਦੇ ਹੋ ਵੀ ਅਰਦਾਸ ਵੀ ਕਰਾਈ ਹੈ ਇਹਨਾਂ ਨੇ, ਲੱਡੂ ਵੀ ਵੰਡੇ ਨੇ, ਧੰਨਵਾਦ ਵੀ ਕਰਿਆ ਖਜ਼ਾਨਾ ਮੰਤਰੀ ਦਾ।
ਹਾਂਜੀ, ਹਾਂਜੀ।
ਪਰ ਪਾਣੀ ਚੱਲਿਆ ਨਹੀਂ ਕਹਿੰਦੇ।
ਪਰ 40 ਸਾਲ ਬਾਅਦ ਲੋਕਾਂ ਨੂੰ ਆਸ ਬਹੁਤ ਸੀਗੀ ਵੀ ਪਾਣੀ ਆ ਗਿਆ ਤੇ ਲੋਕਾਂ ਨੇ ਖੁਸ਼ੀ ਬਹੁਤ ਮਨਾਈ, ਪਰ ਖੁਸ਼ੀ 2 ਦਿਨ, 2 ਦਿਨ ਵੀ ਨਹੀਂ ਨਸੀਬ ਹੋਈ।
ਦੇਖ ਸਕਦੇ ਹੋ ਵੀ ਖੁਸ਼ੀ ਕਹਿੰਦੇ 40 ਸਾਲਾਂ ਬਾਅਦ ਖੁਸ਼ੀ ਮਨਾਈ ਸੀ, 2 ਦਿਨ ਖੁਸ਼ੀ ਨਸੀਬ ਨਹੀਂ ਹੋਈ। ਦੇਖ ਲਓ ਹਾਲਾਤ ਨੇ, ਆਹ ਲਾ ਲਓ ਵੀ ਜਦੋਂ ਟੁੱਟਦਾ ਹੈ, ਰੇਕ ਪੈਂਦੀ ਹੈ ਲੋਕਾਂ ਦੇ, 8 ਫੁੱਟ, 8 ਫੁੱਟ ਤੋਂ ਜ਼ਿਆਦਾ ਉੱਚਾ ਸੂਆ ਇਹ। ਲੈ, ਇਹ ਤਾਂ ਉਹੀ ਪਿਆ ਜੀ ਜਮੀ। ਲੈ, ਇੱਥੇ ਸੂਆ ਕਿੱਥੇ ਖੜ ਜੂ?
ਹੁਣ ਅਸੀਂ ਉਹਨਾਂ ਦੇ ਮਗਰ ਲੱਗ ਕੇ ਸਾਰਾ ਭੱਠਾ, ਸਾਰੀਆਂ ਤਾਂ ਸਾਡੀਆਂ ਕਣਕਾਂ ਖਰਾਬ ਕਰਤੀਆਂ ਜੀ।
ਠੀਕ ਹੈ, ਮਾੜਾ ਜਿਹਾ ਉੱਚਾ ਰੱਖੋ।
ਤੇ ਸਾਰੀਆਂ ਦਾ ਸਾਡੀਆਂ ਕਣਕਾਂ ਖਰਾਬ ਕਰਤੀਆਂ। ਤੇ ਆਹ ਹੁਣ ਲਾ ਲਓ ਜੀ ਤੁਸੀਂ, ਆਹ ਬੈਠੇ ਆ ਲੋਕ ਜੀਰੀਆਂ ਲਾਉਣ।
ਪਾਣੀ ਕਿੰਨਾ ਕੁ ਆਇਆ ਹੈ?
ਪਾਣੀ ਦਾ ਕੁਛ ਵੀ ਨਹੀਂ ਆਇਆ ਜੀ, ਇੱਕ ਦਿਨ ਛੱਡਿਆ ਸੀ ਮਾੜਾ ਮੋਟਾ ਜਿਹਾ।
ਹਾਂ।
ਉਦੋਂ ਹੀ ਬੈਠ ਗਿਆ, ਪਹਿਲਾਂ ਪਿੱਛੋਂ ਬੈਠ ਗਿਆ, ਹੁਣ ਉਰੋਂ ਬੈਠ ਗਿਆ ਜੀ।
ਇਹ ਤਾਂ ਕਹਿੰਦੇ ਤੁਸੀਂ ਲੱਡੂ ਵੀ ਵੰਡੇ ਤੇ।
ਸਾਨੂੰ ਚੌ ਚੜ ਗਿਆ ਸੀ ਜੀ।
ਅੱਛਾ, ਚੌ ਚੜ ਗਿਆ ਤੀ।
ਵੀ ਪਾਣੀ ਚੱਲਦਾ ਹੋ ਗਿਆ।
ਠੀਕ ਹੈ।
ਉਦੋਂ ਬਾਅਦ ਜੀ ਬਸ ਜਿੱਦੇ ਆ ਮਾੜਾ ਜਿਹਾ ਹੋਰ ਛੱਡਿਆ ਸੀ, ਸਾਰੀ ਬੈਠ ਗਿਆ ਤਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਇਹ ਤਾਂ ਕਈ ਵਾਰੀ ਟੁੱਟ ਗਿਆ, ਕਿੰਨੇ ਵਾਰੀ ਟੁੱਟ ਗਿਆ ਜੀ?
ਇਹ ਤਾਂ ਜੀ ਪਹਿਲਾਂ ਤਾਂ 30-35 ਸਾਲਾਂ ਬਾਅਦ ਮਸਾਂ ਟਾਈਮ ਮਿਲਿਆ ਸੀਗਾ ਇਹ ਗੋਬਿੰਦਗੜ੍ਹ ਨੂੰ ਪਾਣੀ ਮਿਲਣ ਦਾ ਜੀ। ਤੇ ਜਦੋਂ ਇਹ ਮਤਲਬ ਕੰਮ ਚੱਲ ਰਿਹਾ ਸੀ, ਉਸ ਵੇਲੇ ਦੀ ਕਹਿਣ ਲੱਗ ਰਿਹਾ, 2 ਸਾਲ ਤੋਂ ਉੱਪਰ ਹੋ ਗਿਆ ਵੀ ਇਹਦਾ ਕੰਮ ਹੈ ਜਿਹੜਾ ਇਹ ਦੇਖ ਰੇਖ ਨਾਲ, ਟਕਾਈ ਨਾਲ, ਢੰਗ ਨਾਲ ਕਰ ਲਓ, ਕੋਈ ਦਵਾਈ ਕਰ ਦਿਓ, ਲਤੜਾਈ ਕਰ ਦਿਓ ਜੀ। ਕਿਸੇ ਨੇ ਕੋਈ ਸਾਰ ਨਹੀਂ ਲੈਤੀ ਜੀ ਪਹਿਲਾਂ ਵੀ। ਉਹ ਕਹਿੰਦੇ ਤੁਸੀਂ ਸਾਨੂੰ ਕੰਮ ਕਰ ਲੈਣ ਦਿਓ, ਸਾਡੀ ਜ਼ਿੰਮੇਵਾਰੀ ਆ। ਜੇ ਵੀ ਕੋਈ ਵੀ ਬੰਦਾ ਆਵਾਜ਼ ਉਠਾਉਣੀ ਚਾਹੁੰਦਾ ਸੀ ਵੀ ਇਹ ਇੱਥੋਂ ਜਿਹੜਾ ਹੈਗਾ ਵੀ ਇਹਨੂੰ ਲਤੜਾਈ ਕਰੋ ਪਹਿਲਾਂ, ਫੇਰ ਉਹ ਕਰਿਓ, ਤਾਂ ਜੀ ਫਿਰ ਉਹ ਆਦਮੀ ਤੇ ਜਿਹੜਾ ਵੀ ਕੋਈ ਰੋਕਦਾ ਸੀ ਉਸੇ ਤੇ ਰੋਹ ਪਾਉਣਾ ਸ਼ੁਰੂ ਕਰ ਦਿੰਦੇ ਤੇ ਵੀ ਅਣਪਛਾਤਿਆਂ ਤੇ ਪਰਚੇ ਕਰਾਉਣੇ ਸ਼ੁਰੂ ਕਰ ਦਿੰਦੇ ਤੇ ਵੀ ਕੋਈ ਵੀ ਬੰਦਾ ਆਵਾਜ਼ ਨਾ ਉਠਾ ਸਕੇ। ਤੇ ਹੁਣ ਇਹ ਕੰਮ ਸ਼ੁਰੂ ਹੋ ਗਿਆ ਤੀਜੇ ਜੀ। ਪਹਿਲਾਂ ਇਹ 'ਚ ਪਾਣੀ ਛੱਡਿਆ ਕੁਛ 5-7%, ਫਿਰ ਉਦੋਂ ਬਾਅਦ ਜਦੋਂ 20% ਪਾਣੀ ਛੱਡਿਆ ਜੀ, ਜਦੋਂ 25% ਪਾਣੀ ਛੱਡਿਆ ਤਾਂ ਆਹ ਦੇਖੋ ਜਿੱਧਰ ਨੀਚੇ ਵਾਲੇ ਪਾਸੇ ਜਰਕ ਦੇਣੇ ਕਮ ਸੇ ਕਮ 2 ਵਿੱਘਿਆਂ ਦੇ ਵਿੱਚ ਲੈ ਲਓ ਰੇਗ ਰੇਗ ਪਈ ਹੈ ਜੀ। ਇਹਦਾ ਜੇ ਕਿਸਾਨ ਨੇ ਜੀਰੀ ਨਹੀਂ ਲਾਈ ਸੀ।
ਅੱਛਾ, ਇਹ ਰੇਗ ਇਸੇ ਦੀ ਹੈ, ਸੂਏ ਦੀ?
ਇਹ ਰੇਗ ਸਾਰੀ ਇਸੇ ਦੀ ਹੈ।
ਅੱਛਾ, ਟੁੱਟ ਕੇ ਰੇਗ ਦੇਖ ਸਕਦੇ ਹੋ ਸਾਹਮਣੇ ਵੀ ਜਿਹੜੀ ਚਿੱਟੇ ਜਿਹਾ ਚਮਕਦਾ ਹੈ, ਇਹਦਾ ਜਮੇ ਖੱਸੀ ਰੇਤਾ ਹੈ।
ਖੱਸੀ ਰੇਤਾ ਜੀ, ਤਾਂ ਹੀ ਟੁੱਟਿਆ ਜੀ। ਹਜੇ ਜੀਰੀ ਨਹੀਂ ਲੱਗੀ ਸੀ ਜੀ, ਚਲੋ ਤਾਂ ਕਰਕੇ ਮਾੜਾ ਜਿਹਾ ਕੁਛ ਬਚਤ ਰਹੇਗੀ। ਤੇ ਉਦੋਂ ਬਾਅਦ ਦੇ ਵਿੱਚ ਜੀ ਇਹ ਲੋਕਾਂ ਦਾ ਬਹਿਸ ਵਾਲਾ ਕੰਮ ਹੈ ਜੀ ਹੁਣ, ਕਿਉਂ ਇਹ ਕੰਮ ਕੱਚਾ ਹੈ, ਪਾਣੀ ਸੂਏ ਨੇ ਆਟੋਮੈਟਿਕ ਟੁੱਟਣਾ ਹੈ ਜੀ। ਜੇ ਇੱਧਰੋਂ ਟੁੱਟ ਜਾਣਾ ਹੈ ਤਾਂ ਦੂਸਰਾ ਸੋਚੂਗਾ ਵੀ ਪਤਾ ਨਹੀਂ ਫਲਾਣਾ ਬੰਦਾ ਆ ਕੇ ਟੱਕ ਮਾਰ ਗਿਆ, ਉਧਰ ਟੁੱਟ ਜੂ, ਦੂਜਾ ਕਹੂ ਵੀ ਉਹਨੇ ਟੱਕ ਮਾਰਤਾ। ਇਹ ਤਾਂ ਲੜਾਈ ਨੂੰ ਥਾਂ ਹੋ ਗਿਆ ਜੀ ਸਮਾਂ।
ਆਪਸ ਚ ਹੀ ਲੜਾਤੇ।
ਆਪਸ 'ਚ ਲੜਾਉਣ ਵਾਲਾ ਕੰਮ ਹੈ, ਲੜਾਈ ਵਾਲੀ ਕੰਮ ਹੈ ਜੀ।
ਹੁਣ ਫਿਰ ਧਰਨਾ ਲਾਇਆ ਅੱਜ?
ਧਰਨਾ ਲਾਇਆ ਜੀ। ਆਹ ਦੇਖੋ, ਜਦੋਂ ਇਹ ਪੈਸੇ ਪਾਈਪਲਾਈਨ ਪਈ ਹੋਈ ਆ, ਇਹ ਮਤਲਬ ਇਹ ਟੇਲ ਹੈ, ਟੇਲ ਤੋਂ ਸਿਰ ਤੋਂ ਲੈ ਕੇ ਪਾਈਪ ਲੱਗ ਗਿਆ ਵੀ ਜੀ। ਇਹ ਜੇ ਪਾਈਪ ਪਊਗਾ ਤਾਂ ਪਾਣੀ ਚੱਲੂਗਾ ਜੀ।
ਤੁਸੀਂ ਮੰਗ ਰੱਖੀ ਸੀ ਪਾਈਪਲਾਈਨ ਦੀ?
ਪਾਈਪਲਾਈਨ ਦੀ ਮੰਗ ਰੱਖ ਰਹੇ ਜੀ।
ਪਹਿਲਾਂ ਰੱਖੀ ਸੀ ਜਦੋਂ ਬਣਿਆ ਸੂਆ?
ਉਦੋਂ ਵੀ ਰੱਖੀ ਹੈ ਜੀ, ਪਹਿਲਾਂ ਤੋਂ ਵੀ, ਵੀ ਇਹ ਦੇਖਾ ਟੇਲ ਦਾ ਪਾਣੀ ਹੈ ਜਿਹੜਾ ਪਾਈਪ ਰਾਹੀਂ ਆਵੇ ਜੀ, ਤਾਂ ਪਾਣੀ ਦਾ ਮਸਲਾ।
ਇਹ ਮਸਲਾ ਨਾ ਤੁਹਾਡਾ ਹੱਲ ਹੋਇਆ ਤਾਂ ਆਉਣ ਵਾਲੀਆਂ ਜਿਹੜੇ ਵੋਟਾਂ ਨੇ ਜਾਂ ਤੁਸੀਂ ਕੀ ਐਕਸ਼ਨ, ਅੱਗੇ ਵੱਡੇ ਐਕਸ਼ਨ ਕੀ ਲਓਗੇ?
ਸਭ ਤੋਂ ਪਹਿਲਾਂ ਤਾਂ ਜੀ ਜੇ ਸਾਡਾ ਕੰਮ ਸ਼ੁਰੂ ਹੋਊਗਾ ਤਾਂ ਹੀ ਅਸੀਂ ਵੋਟ ਦੇ ਹੱਕਦਾਰ ਹੋਵਾਂਗੇ, ਤਾਂ ਹੀ ਵੋਟ ਉੱਥੇ ਪਾਉਣ ਦਾ ਫਾਇਦਾ ਹੈ। ਨਹੀਂ ਫਿਰ ਅਸੀਂ ਵੋਟਾਂ ਪਾਈ ਜਾਂਦੇ ਹਾਂ ਯਾਰ, ਸਰਕਾਰ ਬਣੀ ਜਾਂਦੀ ਹੈ, ਸਾਨੂੰ ਲੋਲੀਪੌਪ ਦੇ ਕੇ ਤੁਰੀ ਜਾਂਦੀਆਂ ਨੇ। ਹੁਣ ਇਹ ਪ੍ਰੋਪੋਗੰਡਾ ਕਰਦੇ ਨੇ, ਪੈਂਚਰ ਲਾਤਾ, ਕਦੇ ਉੱਥੇ ਪੈਂਚਰ ਲਾਤਾ, ਇਹ ਪੈਂਚਰਾਂ ਨਾਲ ਸੂਆ ਨਹੀਂ ਚੱਲਦਾ ਜੀ।
ਹਿਸਾਬ ਨਾਲ ਹੁਣ ਚਲਾਇਆ ਜਾ ਰਿਹਾ ਹੈ ਜਾਂ ਟਾਹਲ ਲਾਏ ਜਾ ਰਹੇ ਨੇ ਟਾਂਕੇ, ਚੱਲ ਪਊਗਾ ਪਾਣੀ ਇਹ ਚ?
ਇਹਦੇ ਨਾਲ ਤਾਂ ਕਿਵੇਂ ਚੱਲਣਾ ਜੀ? ਪਰਸੋਂ ਮੈਡਮ ਆਈ ਸੀ, ਕਹਿੰਦੀ ਮਤਲਬ ਚੂਹੇ ਆਉਂਦੇ ਨੇ, ਇਹ ਜਾਂ ਤਾਂ ਕਿਸਾਨ ਤੋੜਦੇ ਨੇ ਜਾਂ ਚੂਹੇ। ਵੀ ਚੂਹੇ ਕਿਉਂ ਤੋੜਦੇ ਨੇ ਜੀ? ਕਹਿੰਦੀ ਬਰੇਤੀ ਲਾ ਲਓ, ਤੁਹਾਨੂੰ ਪਤਾ ਹੀ ਹੈ ਕਹੀ ਜੀ ਹੈ, ਚੂਹੇ ਖਾ ਖਾ ਕੇ ਗਾਹਾਂ ਲੰਘ ਜਾਂਦੇ ਨੇ।
ਵੀ ਚੂਹੇ ਨੇ ਤੋੜਿਆ?
ਕਹਿੰਦੇ ਚੂਹੇ ਖਾ ਗਏ, ਚੂਹੇ ਖਾ। ਕਹਿੰਦੇ ਬਰੇਤੀ ਮਿੱਠੀ ਜੀ, ਕੱਕਾ ਰੇਤ ਲਵਾਇਆ ਸੀ ਵਧੀਆ ਸਮਾਨ, ਉਹ ਤਾਂ ਆਪ ਜੱਗਰ ਹੁੰਦੀ ਹੈ ਜੀ, ਕਹਿੰਦੀ ਮਿੱਠਾ ਲੱਗਿਆ ਹੋਏਗਾ ਬਰੇਤੀ ਨੂੰ।
ਅੱਛਾ।
ਹੋਰ ਚੂਹੇ ਤਾਂ ਹੀ ਖਾਊਗਾ ਜੀ।
ਨਾ ਫਿਰ ਹੁਣ ਇਹਦਾ ਹੱਲ ਕੀ ਹੈ? ਤੁਸੀਂ ਕਹਿੰਦੇ ਚੱਲਦਾ ਨਹੀਂ ਪਾਣੀ ਇਹ ਚ।
ਪਾਣੀ ਜੀ ਤਾਂ ਪਾਈਪ ਲਾਗੂ ਹੋ ਗਿਆ, ਸਿਰੇ ਤੱਕ ਪਾਈਪ ਪੈ ਗਿਆ, ਟੇਲ ਤੱਕ।
ਤਾਂ ਚੱਲੂਗਾ ਕੰਮ। ਕੋਈ ਜ਼ਿਆਦਾ ਕੰਮ ਵੀ ਨਹੀਂ ਹੈਗਾ ਜੀ, ਸਰ ਸਿਰਫ 12 ਕਿੱਲਿਆਂ ਦਾ ਕੰਮ ਹੈ ਜੀ।
ਅੱਛਾ, 12 ਕਿੱਲਿਆਂ ਦਾ ਹੀ ਹੈ।
12 ਕਿੱਲੇ।
ਇਹ ਕੀ ਕਾਰਨ ਹੈਗਾ, ਜ਼ਿਆਦਾ ਭਰਦਾ ਹੈਗਾ ਤਾਂ ਟੁੱਟਦਾ ਇਹ?
ਭਰੂਗਾ ਤਾਂ ਜੀ ਫਿਰ ਜੇ ਪਾਣੀ ਛੱਡਾਂਗੇ। ਹਜੇ ਤਾਂ ਪਾਣੀ ਹੀ ਨਹੀਂ ਪੂਰਾ ਛੱਡਿਆ ਜੀ, ਭਰੂਗਾ ਕਿੱਥੋਂ?
ਕਿੰਨਾ ਕੁ ਪਾਣੀ ਆਉਂਦਾ ਇਹ 'ਚ?
ਪਾਣੀ ਤਾਂ ਜੀ ਸਾਡੇ ਸਿਰਫ 15-20% ਹੈ, ਉਹਦੀ ਟੁੱਟ ਗਿਆ।
ਇਹ ਤਾਂ ਕਹਿੰਦੇ 2 ਇੰਚ ਨਾਲ ਹੀ ਟੁੱਟ ਗਿਆ।
2 ਇੰਚ ਨਾਲ ਹੀ ਟੁੱਟ
ਸੋ ਜੀ ਜੇ 100% ਪਾਣੀ ਪੂਰੇ ਦਾ ਪੂਰਾ ਭਰਦਾ ਫਿਰ ਤਾਂ ਇਹਨੇ ਚੱਲਣਾ ਕੀ ਹੈ, 15% ਵੱਧੋ ਵੱਧ ਲਾ ਲਓ।
ਤਾਂ ਹੁਣ ਜੀ ਕੰਮ ਚੱਲ ਰਿਹਾ ਕਿ ਛੱਡ ਗਏ?
ਨਹੀਂ, ਕੰਮ ਤਾਂ ਜੀ ਇਹ ਟਾਕੀਆਂ ਤਾਂ ਪਹਿਲਾਂ ਵੀ ਨਹੀਂ ਚੱਲੀਆਂ ਜੀ, ਇਹ ਤਾਂ ਮੀਂਹ ਦੇ ਪਾਣੀ ਨਾਲ ਟੁੱਟੀ ਜਾਂਦਾ ਹੈ। ਇਹ ਟਾਕੀਆਂ ਲਾ ਕੇ ਤਾਂ ਇਹ ਠੇਕੇਦਾਰ ਨੂੰ ਬਚਾਉਣਾ ਚਾਹੁੰਦੇ ਨੇ।
ਨਾ ਇਸ ਟਾਈਮ ਕੰਮ ਚੱਲ ਰਿਹਾ?
ਇਸ ਟਾਈਮ ਬੰਦ ਹੈ ਜੀ ਕੰਮ।
ਬੰਦ ਕਾਹਤੋਂ ਕਰਤਾ?
ਬੰਦ ਕਰਾਇਆ ਜੀ, ਫਿਰ ਇਹ ਟਾਕੇ ਨਾਲ ਤਾਂ ਇਹ ਚੱਲਦਾ ਨਹੀਂ ਜੀ।
ਅੱਛਾ, ਆਪਾਂ ਨੇ ਯੂਨੀਅਨ ਨੇ ਬੰਦ ਕਰਾਇਆ ਹੈ।
ਹਾਂ, ਕਿਹੜਾ ਬੰਦ ਕਰਾਇਆ ਜੀ ਕੰਮ ਇੱਕ ਵਾਰ।
ਫਿਰ ਹੁਣ ਇਹਦਾ ਕੀ ਬਣੂਗਾ?
ਬਣਨਾ ਕੀ ਹੈ ਜੀ, ਇਹ ਤਾਂ ਪਾਈਪਲਾਈਨ ਦੀ ਮੰਗ ਹੈ। ਜਿੱਦੇ ਪਾਈਪਲਾਈਨ ਪਾ ਦੇਣਗੇ 12 ਕਿੱਲਿਆਂ ਦੀ ਵਾਹੀ ਇਹ ਪ੍ਰੋਪਰ ਚੱਲ ਜੂਗਾ।
ਠੀਕ ਹੈ।
ਨਹੀਂ ਟਾਕੇ ਤਾਂ ਮੀਂਹ ਦੇ ਪਾਣੀ ਨਾਲ ਟੁੱਟੀ ਜਾਂਦਾ। ਪਹਿਲਾਂ ਟਾਕੇ ਦਾ ਤੁਸੀਂ ਦੇਖ ਲਓ, ਪਤਾ ਨਹੀਂ ਸਾਨੂੰ ਤਾਂ ਗਿਣਤੀ ਵੀ ਨਹੀਂ ਕਿੰਨੇ ਕੁ ਥਾਂ ਲਾ ਗਏ।
ਠੀਕ ਹੈ।
ਟਾਕੀਆਂ ਲਾਈ ਜਾਂਦੇ ਨੇ। ਇਹ ਸਮਝ ਨਹੀਂ, ਇੱਕ ਸਾਨੂੰ ਸਮਝ ਨਹੀਂ ਆਉਂਦੀ ਗੱਲ ਦੀ ਵੀ ਇਹਨੂੰ ਬਣਾ ਕੌਣ ਰਿਹਾ, ਜਿਹੜੀ ਠੇਕੇਦਾਰ ਦੀ ਗਰੰਟੀ ਸੀ ਉਹ ਕਿੱਧਰ ਗਈ, ਠੇਕੇਦਾਰ ਵਿੱਚ ਇਹਦੇ ਵਿੱਚ ਸ਼ਾਮਲ ਹੈਗਾ ਜਾਂ ਬਾਹਰ ਹੋ ਗਿਆ। ਤਾਂ ਇਹ ਵੀ ਤੁਸੀਂ ਇਹਨਾਂ ਤੋਂ ਐਸਡੀਓ ਸਾਹਿਬ ਆਏ ਨੇ, ਇੱਕ ਪੱਖ ਜ਼ਰੂਰ ਲਿਆ ਕਰੋ ਵੀ ਜਿਹੜੀ ਠੇਕੇਦਾਰ ਦੀ ਗਰੰਟੀ ਸੀ ਉਹ ਕਿੱਧਰ ਖਤਮ ਹੋ ਗਈ।
ਇਹ ਕਹਿੰਦੇ ਜੀ ਅਸੀਂ ਨਹੀਂ ਸੀ ਵਿੱਚ, ਕਹਿੰਦਾ ਉਦੋਂ ਹੋਰ ਸੀ ਕੋਈ।
ਨਹੀਂ, ਇਹ ਕੁਰਸੀ ਤਾਂ ਉਹੀ ਹੈ ਜੀ, ਐਸਡੀਓ ਸਾਹਿਬ ਉਹੀ ਨੇ, ਇੱਕ ਨਾਂ ਚੇਂਜ ਹੋ ਜਾਂਦਾ, ਨੰਬਰ ਆਪਣਾ ਜਿਹੜੀ ਪਲੇਟ ਲੱਗੀ ਹੁੰਦੀ ਉਹ ਤੇ ਨਾਮ ਚੇਂਜ ਹੋ ਜਾਂਦਾ ਹੈਗਾ, ਸਿਸਟਮ ਤਾਂ ਉਹੀ ਹੈ।
ਅੱਛਾ, ਠੇਕੇਦਾਰ ਨਾਲ ਜਦੋਂ ਬਣਨ ਤੋਂ ਬਾਅਦ ਟੁੱਟ ਗਿਆ, ਤੁਹਾਡੀ ਗੱਲ ਹੋਈ ਸੀ?
ਉਰੇ ਆਏ ਨੇ ਜੀ ਦੁਬਾਰੇ।
ਅੱਛਾ, ਕੀ ਕਹਿੰਦੇ?
ਉਹ ਤਾਂ ਬੋਲਦੇ ਨੇ ਜੀ, ਉਹ ਤਾਂ ਉਹੀ ਗੱਲ ਮਟੀਰੀਅਲ ਆਇਆ ਜੀ ਫਲਾਣਾ ਹੈ, ਪਰ ਇਹ ਚ ਮਟੀਰੀਅਲ ਕੀ ਹੈ, ਜਿਵੇਂ ਪ੍ਰਧਾਨ ਜੀ ਨੇ ਬੋਲਿਆ ਹੈ ਵੀ ਬਰੇਤੀ ਵੀ ਚੂਹਿਆਂ ਨੂੰ ਮਿੱਠੀ ਲੱਗਦੀ ਹੈ ਤਾਂ ਉਹ ਖਾਈ ਜਾਂਦੇ ਨੇ। ਮੈਡਮ ਕਹਿੰਦੇ ਵੀ ਚੂਹੇ ਵੱਧ ਹੋ ਗਏ, ਚੂਹੇ ਕਹਿੰਦੇ ਪਰਲੀ ਪਟੜੀ ਵੀ ਦੀ ਆ ਕੇ ਜੀ, ਕਹਿੰਦੇ ਕੰਧ ਵੀ ਦੀ ਲੰਘ ਜਾਂਦੇ ਨੇ, ਅੱਗੇ ਪਾਣੀ ਮਿਲ ਜਾਂਦਾ, ਪਾਣੀ ਪੀ ਕੇ ਵਿਚਾਰਾ ਵਾਪਸ ਮੁੜ ਜਾਂਦਾ, ਉਹ ਸਾਡਾ ਨੁਕਸਾਨ ਹੋ ਜਾਂਦਾ ਜੀ, ਚੂਹਾ ਪਾਣੀ ਲੈ ਜਾਂਦਾ ਨਾਲ ਜੀ।
ਠੀਕ ਹੈ। ਦੇਖੋ ਆਹ ਤੜਿਆ ਪਿਆ ਜੀ।
ਹਾਂਜੀ, ਹਾਂ ਹਾਂ।
ਆਹ ਤੜਿਆ ਪਿਆ। ਇਹ ਤਾਂ ਡਿੱਗੂਗਾ ਸਾਰਾ ਦਬੂ ਜੀ, ਇਹ ਨਹੀਂ ਚੱਲਦਾ, ਇਹਦਾ ਖਤਮ ਹੈਗਾ ਸੂਆ। ਆ ਬੋਰੀਆਂ ਲਾ ਕੇ ਖੜਾਇਆ ਹੋਇਆਗਾ।
5-7 ਕਿੱਲੇ ਰਮੇ ਨੇ ਜੀ ਜਾ ਕੇ ਮਸਾਂ।
5-7 ਕਿੱਲੇ ਰਮਾਏ ਨੇ 2 ਸਾਲਾਂ ਚ। ਆਹ ਲਾ ਲਓ।
ਦੇਖੋ।
ਹਾਂ, ਖਾਲੀ ਪਿਆ ਥੱਲੋਂ ਬੈੱਡ ਸਾਰਾ ਖਾਲੀ।
ਇਹਦਾ ਦੁਬਾਰੇ ਬਣੂਗਾ, ਇਹਦਾ ਭੜੋਲੀਆਂ ਪੈ ਗਈਆਂ, ਠੀਕ ਹੈ। ਨਹੀਂ ਇਹ।
ਹਾਂਜੀ ਜੇਈ ਸਾਹਿਬ ਜੀ, ਆਪਾਂ ਨੇ ਬਣਾਇਆ ਸੀ ਜੀ ਸੂਆ ਇਹ? ਹੋਰ ਕਿਹਨੇ ਬਣਾਇਆ ਸੀ ਜੀ? ਇਹ ਤਾਂ ਵੱਡਾ ਮਸਲਾ ਹੁਣ ਕਿਸਾਨਾਂ ਦਾ, ਇਹ ਤਾਂ ਇਹਨਾਂ ਦਾ 7 ਕਿੱਲੇ ਵੀ ਨਹੀਂ ਰਮੇ ਕਹਿੰਦੇ 2 ਸਾਲਾਂ ਚ।
ਹਾਂਜੀ, ਨਹੀਂ ਮੈਂ ਨਹੀਂ ਬਣਵਾਇਆ ਸੀਗਾ ਜੀ ਉਸ ਟਾਈਮ, ਕੋਈ ਹੋਰ ਸੀ।
ਉਸ ਟਾਈਮ ਹੋਰ ਸੀ ਕੋਈ ਜੀ? ਅੱਛਾ, ਹੁਣ ਫਿਰ ਇਹਦੀ ਕੀ ਕਰ ਰਹੇ ਹੋ, ਮੁਰੰਮਤ ਕਰ ਰਹੇ ਹੋ?
ਹਾਂ, ਜਿੱਥੇ ਤੇ ਸਾਨੂੰ ਲੱਗਦਾ ਵੀ ਪੋਸੀਬਲ ਕੋਈ ਕਰੈਕ ਹੈਗਾ ਜਾਂ ਕੋਈ ਬੈੱਡ ਸੈੱਟ ਲਗਾਉਣਾ, ਸੈੱਟ ਕਰ ਰਹੇ ਹਾਂ।
ਚੱਲ ਪੂਗਾ ਇਹ, ਹੁਣ ਲੱਗਦਾ ਤੁਹਾਨੂੰ ਵੀ ਚੱਲ ਜੂ?
ਉਮੀਦ ਹੈ ਪੂਰੀ, ਜ਼ੋਰ ਲਾ ਰਹੇ ਹਾਂ ਵੀ ਸੈੱਟ ਹੋ ਜਾਊਗਾ।
ਅੱਛਾ, ਜ਼ੋਰ ਲਾ ਰਹੇ ਹੋ ਜੀ।
ਹਾਂਜੀ।
ਅੱਛਾ, ਐਂ ਜਾਈ ਜਾਂਦਾ ਹੈ। ਇਹ ਤਾਂ ਮੈਂ ਕਹਿੰਦਾ ਬਰੇਤੀ ਤਾਂ ਪਾਈਏ ਨਹੀਂ।
ਜੀ ਜਮੀ ਬਸ ਗੰਦਲ ਹੈ ਬਹੁਤ। ਇਹਦਾ
ਆਹ ਲਾ ਲਓ, ਆਹ ਦੇਖੋ ਤਸਵੀਰਾਂ।
ਆਹ ਦੇਖੋ।
ਬਿਲਕੁਲ ਜੀ, ਸਾਰਾ ਦਬਿਆ ਪਿਆ ਜੇ ਕਹਿ ਦਈਏ ਬਾਹ। ਆਹ ਦੇਖੋ ਲੈ। ਅੱਛਾ, ਥੱਲੇ ਹੀ ਬੜ, ਥੱਲੋਂ ਮਿੱਟੀ ਹੀ ਨਿਕਲ ਗਈ, ਥੱਲੋਂ ਮਿੱਟੀ ਹੀ ਨਿਕਲ ਗਈ ਬਈ, ਦੇਖ ਸਕਦੇ ਹੋ ਤਸਵੀਰਾਂ।